ਆ ਦੱਸੋ ਜੀ, ਕੀ ਹੈ ਇਹ?
ਆਹ ਸੀਵਰੇਜ ਹੈ ਜੀ, ਆਹ ਦੇਖ ਲਓ, ਉੱਥੋਂ ਪਾੜ ਜਾਂਦਾ, ਕਿਤੇ ਉੱਥੋਂ ਪਾੜ ਜਾਂਦਾ, ਆਹ ਸਾਰਾ ਘਰਾਂ 'ਚ ਪਾਣੀ ਵੜੀ ਜਾਂਦਾ।
ਨਾ ਮੂੰਗੀ ਮੱਚੀ ਜਾਂਦੀ ਹੈ ਆਪਣੀ। ਮੂੰਗੀ ਪਹਿਲਾਂ ਭਰ ਗਈ ਜੀ, ਪਰਸੋਂ ਪਾਣੀ ਪੈ ਗਿਆ ਸਾਰੀ ਮੂੰਗੀ 'ਚ, ਅੱਜ ਫੇਰ ਮੂੰਗੀ 'ਚ ਪਾਣੀ ਪਈ ਜਾਂਦਾ ਜੀ।
ਇਹਦੇ ਚਾਰ ਵਾਲਾ ਉਹ
ਚਾਰ ਪਾਇਆ ਹੋਇਆ ਸੀ ਆਪਣਾ, ਚਾਰ ਵਾਲਾ ਟੋਆ ਸਾਰਾ ਭਰ ਗਿਆ ਇੱਧਰ।
ਸਰ ਦੇਖ ਲਓ, ਵਿਕਾਸ ਦੇਖ ਲਓ ਜੀ, ਪਹਿਲਾਂ ਯੂਨੀਵਰਸਿਟੀ ਆ ਕੋਲੇ ਜੀ, ਜਿੱਥੇ ਜਵਾਕ ਪੜ੍ਹਦੇ ਆ, ਉਹ ਯੂਨੀਵਰਸਿਟੀ ਦੇਖ ਲਓ, ਉੱਥੇ ਬੁਰੇ ਹਾਲ ਆ। 9-10 ਕਿੱਲਿਆਂ 'ਚ ਕਿੱਕਰਾਂ ਗਈਆਂ, ਸਾਰੀਆਂ ਕਿੱਕਰਾਂ ਮੱਚ ਗਈਆਂ। ਜਿੱਥੇ ਆਪਾਂ ਕੱਲਾ ਕੱਲਾ ਦਰਖਤ ਨੂੰ ਦੇਖਦੇ ਹਾਂ ਵੀ ਸਰਕਾਰ ਕਹਿੰਦੀ ਆ ਦਰਖਤ ਲਾਓ ਜੀ, ਠੀਕ ਹੈ ਨਾ? ਆਹ ਹੁਣ ਤੁਸੀਂ ਲਾ ਲਓ ਵੀ ਆਪਣੇ ਕੋਲੇ ਸਾਰੇ ਘਰ ਵੱਸਦੇ ਆ ਜੀ, ਘਰਾਂ ਕੋਲੇ ਲਾ ਲਓ ਸੀਵਰੇਜ ਦਾ ਅਸੀਂ ਰਾਤ ਉਹ ਕਰਿਆ ਵੀ ਕਿੰਨਾ ਡੂੰਘਾ ਟੋਆ ਇੱਥੇ ਪੈ ਚੁੱਕਿਆ।
ਆਪਣੇ ਐਮਐਲਏ ਸਾਹਿਬ ਤਾਂ ਕਹਿੰਦੇ ਜੀ ਮੈਂ ਵਿਕਾਸ ਹੀ ਬਹੁਤ ਕੀਤਾ ਜੀ।
ਐਮਐਲਏ ਸਾਹਿਬ ਨੇ ਜਿੰਨਾ ਵਿਕਾਸ ਕਰਿਆ, ਓਨਾ ਤਾਂ ਮੈਂ ਕਹਿੰਦਾ ਕਿਸੇ ਨਾ ਹੋਵੇ, ਵਧੀਆ ਗੱਲ ਹੈ ਜੀ, ਜਿੰਨਾ ਆਪਣੇ ਵਿਕਾਸ ਰਾਮਪੁਰਾ ਫੂਲ ਦਾ ਹੋਈ ਜਾਂਦਾ।
ਇਹ ਤੁਸੀਂ ਦੇਖ ਸਕਦੇ ਹੋ ਜੀ, ਜਿੰਦਾ ਜਾਗਦਾ ਤਸਵੀਰ ਹੈ। ਕੁਛ ਮੇਰੇ ਭਰਾ ਨੇ 5-4 ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਸਾਡੇ ਐਮਐਲਏ ਨੇ ਇਹ ਬਹੁਤ ਵੱਡਾ ਕੰਮ ਕਰਤਾ ਜਿਹੜਾ ਕਿਸੇ ਐਮਐਲਏ ਤੋਂ ਨਹੀਂ ਹੋਇਆ। ਇਹ ਹੁਣ ਤੁਸੀਂ ਦੇਖ ਸਕਦੇ ਹੋ, ਇਹ ਲੋਕਾਂ ਦਾ ਕੀ ਕਹਿਣਾ ਹੈ, ਇਹ ਲੋਕਾਂ ਦੇ ਤੁਹਾਨੂੰ ਦੱਸ ਰਹੇ ਨੇ ਜੀ ਲੋਕਾਂ ਦਾ ਕੀ ਵਿਚਾਰ ਹੈ। ਆਹ ਤੁਸੀਂ ਦੇਖ ਸਕਦੇ ਹੋ, ਜਿਹੜਾ ਸਾਡਾ ਵਿਕਾਸ ਹੈ, ਇਹ ਵਾਕਈ ਬਹੁਤ ਜ਼ਿਆਦਾ ਹੋਇਆ ਪਿਆ ਹੈ। ਇਹ ਸੜਕਾਂ ਦੇ ਉੱਪਰ ਦੀ ਜਾ ਰਿਹਾ ਹੈ। ਇਹ ਦੇਖ ਸਕਦੇ ਹੋ ਤੁਸੀਂ, ਜਿੰਦਾ ਜਾਗਦਾ ਤਸਵੀਰ ਹੈ। ਇੱਥੇ ਕਿੰਨੇ ਹੀ ਦਰਖਤ ਜਿਹੜੇ ਆ ਕਿ ਮੱਚ ਚੁੱਕੇ ਹੈ, ਲੋਕਾਂ ਦੇ ਖੇਤਾਂ ਵਿੱਚ ਗੰਦਾ ਪਾਣੀ ਜਾ ਰਿਹਾ ਹੈ।
ਹਾਂ, ਹੁਣ ਮੂਹਰੇ ਮੂੰਗੀ
ਕਿੱਲਾ ਵਾਹਣਾ, ਮੂੰਗੀ ਭਰੀ ਜਾਂਦੀ ਹੈ, ਤੁਹਾਡੇ ਸਾਹਮਣੇ ਦੇਖ ਲਓ ਜਾ ਕੇ ਜੀ। ਪਰਸੋਂ ਵੀ ਭਰ ਗਈ ਸਾਰੀ, ਅੱਜ ਫੇਰ ਭਰੀ ਜਾਂਦੀ ਹੈ ਜੀ।
ਆ ਮੇਰੇ ਵੀਰ ਜੀ ਆਏ ਨੇ, ਸਾਡੇ ਦੁਕਾਨਦਾਰ ਭਰਾ ਨੇ, ਇਹ ਤੁਹਾਨੂੰ ਦੱਸਣਗੇ, ਇਹਦੇ ਬਾਰੇ ਚਾਨਣਾ ਪਾਉਣਗੇ। ਦੱਸੋ ਵੀਰ ਜੀ।
ਇਹਦੇ ਵਿੱਚ ਇਹ ਆ ਗੱਲ ਬਾਈ ਜੀ, ਆਹ ਦੇਖੋ ਕਿੰਨਾ ਗੰਦ ਹੈਗਾ। ਨਵੀਂ ਸੜਕ ਬਣੀ ਆ ਤੇ ਆਹ ਸਾਡੀਆਂ ਸਾਰੀਆਂ ਦੁਕਾਨਾਂ ਮੂਹਰੋਂ ਭਰਤੀਆਂ, ਦੋ ਤਿੰਨ ਦੇ ਉਹ ਜੀ ਹੁੰਦਾ ਉੱਥੋਂ ਚਲਾ ਦਿੰਦੇ ਹੈਗੇ। ਜਿਹੜੀ ਇਹ ਸੀਵਰੇਜ ਪਈ ਵੀ ਹੈਗੀ, ਬਿਲਕੁਲ ਇਹ ਗਲਤ ਤਰੀਕੇ ਨਾਲ ਪਈ ਵੀ ਹੈਗੀ ਤੇ ਕੋਈ ਸਹੀ ਤਰੀਕਾ ਨਹੀਂਗਾ। ਆਹ ਪਰਸੋਂ ਚੌਥੇ ਦੀ ਗੱਲ ਆ, ਉਹ ਉੱਥੇ ਪੱਟਿਆ ਪਿਆ ਸੀ ਥਾਂ ਤੇ ਸਾਡੇ ਪਿੰਡ ਦਾ ਪਾਠੀ ਸੀਗਾ ਗੁਰਦੁਆਰੇ ਦਾ, ਉਹ ਮਗਰ ਕੇ ਟਰੱਕ ਆਉਂਦਾ ਸੀ, ਮੂਹਰੇ ਆ ਕੇ ਵਿਚਾਰਾ ਉਹ ਤਿਲਕ ਗਿਆ ਤੇ ਤਿਲਕ ਕੇ ਡਿੱਗ ਪਿਆ ਤੇ ਉੱਤੋਂ ਹੀ ਉਹ ਮਰ ਗਿਆ। ਇਹ ਅਸਲ ਵਿੱਚ ਇਹ ਤਾਂ ਸਾਡੇ ਬਿਪਤਾ ਦਾ ਘਰ ਬਣਿਆ ਪਿਆ ਗਾ ਤੇ ਮੌਤ ਦਾ ਕਾਰਨ ਬਣਿਆ ਪਿਆ ਸਾਰਿਆਂ ਵਾਸਤੇ। ਹੁਣ ਕੋਈ ਭੈਣ ਭਾਈ ਜਾਂਦਾ ਹੈਗਾ, ਤਿਆਰ ਹੋ ਕੇ ਆਪਦੇ ਕੰਮ ਧੰਦੇ ਜਾਂਦਾ ਹੈਗਾ ਤੇ ਇਹ ਇੱਥੋਂ ਦੀ ਨਾ ਉਹ ਪੈਰ ਧੋ ਕੇ ਫੇਰ ਜਾਣਾ ਪੈਂਦਾ ਗਾ।
ਸਾਡੇ ਐਮਐਲਏ ਸਾਹਿਬ ਤਾਂ ਕਹਿੰਦੇ ਸੀ ਜੀ ਵੀ ਪੁਰਾਣੇ ਲੀਡਰਾਂ ਨੇ ਇੱਥੇ ਕੰਧ ਕੱਢੀ ਹੋਈ ਸੀ, ਉਹ ਅਸੀਂ ਕੰਧ ਚੁਕਾਤੀ ਹੈ। ਸੀਵਰੇਜ ਦੇ ਵਿੱਚ ਕੰਧ ਕੱਢੀ ਹੋਈ ਸੀ, ਉਹ ਕਹਿੰਦੇ ਅਸੀਂ ਚੁਕਾਤੀ।
ਚਲੋ ਅਸੀਂ ਮੰਨਦੇ ਆਂਗੇ ਵੀ ਉਹਨਾਂ ਨੇ ਕੰਧ ਕੱਢੀ ਹੋਊਗੀ, ਤੇ ਜੇ ਅੱਜ ਚੱਕੀ ਗਈ ਕੰਧ ਤਾਂ ਸਾਨੂੰ ਦੱਸ ਦਿਓ ਵੀ ਆਹ ਜਿਹੜੀ ਕੰਧ ਚੱਕੀ ਗਈ ਤੇ ਫਿਰ ਪਾਣੀ ਇੱਥੇ ਕਿਉਂ ਆ? ਅਸੀਂ ਨਹੀਂ ਕਹਿੰਦੇ ਕਿ ਵੀ ਉਹ ਚੰਗੇ ਸੀਗੇ, ਜੇ ਮਾੜੇ ਸੀ ਲੋਕਾਂ ਨੇ ਤਾਂ ਪਾਸੇ ਕਰੇ ਆ ਉਹ ਸਤਾ ਦੇ ਵਿੱਚੋਂ, ਜੇ ਚੰਗੇ ਹੁੰਦੇ ਉਹ ਬੈਠੇ ਰਹਿੰਦੇ ਕੁਰਸੀ ਤੇ। ਇਸ ਕਰਕੇ ਇਹਨਾਂ ਨੂੰ ਲੋੜ ਆ ਗਈ ਵੀ ਇਹ ਪੀੜ੍ਹੀ ਥੱਲੇ ਸੋਟਾ ਮਾਰਨ ਤੇ ਆਹ ਜਿਹੜੀ ਕੰਧ ਹੈਗੀ ਇਹ ਜੇ ਕੱਢੀ ਵੀ ਆ ਤਾਂ ਚੱਕ ਦੇਣ, ਜੇ ਇਹਨਾਂ ਨੇ ਕੱਢਤੀ ਹੁਣ ਉਹ ਵੱਖਰੀ ਗੱਲ ਹੈਗੀ।
ਆਹ ਤੁਸੀਂ ਦੇਖ ਸਕਦੇ ਹੋ ਜੀ, ਉਹ ਦੂਰ ਤੱਕ ਤੁਹਾਨੂੰ ਪਾਣੀ ਜਿਹੜਾ ਦਿਖਾਈ ਦੇਊਗਾ। ਇਹ ਤੁਸੀਂ ਗੱਡੀਆਂ ਆਉਂਦੀਆਂ ਦੇਖ ਸਕਦੇ ਹੋ, ਲੋਕ ਕਿੰਨੇ ਕੁ ਪਰੇਸ਼ਾਨ ਹੁੰਦੇ ਨੇ। ਇਹ 4 ਦਿਨ ਪਹਿਲਾਂ ਹੀ ਵਿਕਾਸ ਦੀ ਜਿਹੜੀ ਹੈਗੀ ਸਾਡੇ ਭਰਾਵਾਂ ਨੇ ਇੱਕ ਵੀਡੀਓ ਪਾਈ ਸੀ ਵੀ ਐਮਐਲਏ ਸਾਹਿਬ ਨੇ ਬਹੁਤ ਵਿਕਾਸ ਕੀਤਾ ਹੈ। ਠੀਕ ਹੈ ਜੀ, ਆਹ ਵਿਕਾਸ ਆ, ਦੇਖੋ ਤੁਸੀਂ, ਫੁਕਾਰੇ ਮਾਰੀ ਜਾਂਦਾ ਹੈ। ਇਹ ਚੰਗੀ ਤਰ੍ਹਾਂ ਦੇਖ ਸਕਦੇ ਹੋ।
ਫੁਕਾਰੇ ਮਾਰਦਾ ਬਾਈ, ਪਾਣੀ ਨਹੀਂ ਮਾਰਦਾ।
ਇਹ ਵਿਕਾਸ ਹੈ ਜੀ ਜਿਹੜਾ ਫੁਕਾਰੇ ਮਾਰੀ ਜਾਂਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਜਿੰਦਾ ਜਾਗਦਾ ਤਸਵੀਰ ਆ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਮੇਰੇ ਵੀਰ ਇਹਨੂੰ ਰੋਕ ਰਹੇ ਆ। ਉਹ ਦੇਖੋ ਤੁਸੀਂ ਲੋਕਾਂ ਦੇ, ਜਿਹੜੇ ਮੇਰੇ ਭਰਾ, ਮੇਰੇ ਕਿਸਾਨ ਵੀਰ ਹੈ, ਉਹਨਾਂ ਦੇ ਖੇਤਾਂ 'ਚ ਗੰਦਾ ਪਾਣੀ ਕਿਵੇਂ ਜਾ ਰਿਹਾ, ਇਹ ਤੁਸੀਂ ਦੇਖ ਸਕਦੇ ਹੋ। ਇਹ ਜਿੰਦਾ ਜਾਗਦਾ ਤਸਵੀਰ ਹੈ ਜਿਹੜੀ ਕਿ ਤੁਸੀਂ ਦੇਖ ਸਕਦੇ ਹੋ, ਅੱਖੀਂ ਦੇਖ ਸਕਦੇ ਹੋ, ਇਹ ਦੱਸਣ ਦੀ ਲੋੜ ਨਹੀਂ। ਕੁਛ ਮੇਰੇ ਭਰਾਵਾਂ ਨੇ ਥੋੜ੍ਹੇ ਜਿਹੇ ਦਿਨ ਪਹਿਲਾਂ ਹੀ ਵੀਡੀਓ ਪਾਈ ਸੀ ਵੀ ਐਮਐਲਏ ਸਾਹਿਬ ਨੇ ਇਹੋ ਜਿਹਾ ਕੰਮ ਕਰਤਾ ਜਿਹੜਾ ਹੋਇਆ ਨਹੀਂ ਸੀ ਕਦੇ। ਆਹ ਤੁਸੀਂ ਦੇਖ ਲਓ ਵੀ ਇਹ ਸਾਡੇ ਕੰਮ ਵਾਕਿਆ ਹੀ ਨਹੀਂ ਹੋਇਆ ਸੀ ਕਦੇ, ਜਿਹੜਾ ਹੁਣ ਇਹ ਹੋ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਜਿੰਦਾ ਜਾਗਦਾ ਤਸਵੀਰ ਹੈ। ਧੰਨਵਾਦ ਜੀ।
ਤੁਹਾਡੇ ਇੱਕ ਮਿੰਟ ਇਕੱਠੇ ਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਭਰਾ ਆਰਐਸ ਜੇਠੀ। ਮੈਂ ਤੁਹਾਨੂੰ ਇੱਕ ਗੱਲ ਤੋਂ ਜਾਣੂ ਕਰਾਉਣਾ ਚਾਹੁੰਦਾ। 4-5 ਦਿਨ ਪਹਿਲਾਂ ਸਾਡੇ ਐਮਐਲਏ ਸਾਹਿਬ ਨੇ ਵਿਕਾਸ ਦੀ ਇੱਕ ਵੀਡੀਓ ਪਾਈ ਸੀ ਵੀ ਬਹੁਤ ਵੱਡਾ ਵਿਕਾਸ ਅਸੀਂ ਕਰ ਰਹੇ ਹਾਂ। ਉਹ ਵਿਕਾਸ ਦੀ ਤੁਸੀਂ ਜਿੰਦਾ ਜਾਗਦਾ ਤਸਵੀਰ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਇਹ ਫੂਲ ਰੋਡ ਹੈ ਜੀ। ਇਹ ਫੂਲ ਰੋਡ ਦੇ ਉੱਤੇ ਉਵੇਂ ਹੀ ਸੀਵਰੇਜ ਦਾ ਗੰਦਾ ਪਾਣੀ ਤੁਹਾਨੂੰ ਜਗ੍ਹਾ ਜਗ੍ਹਾ ਦਿਖਾਈ ਦੇਊਗਾ। ਸਾਡੇ ਐਮਐਲਏ ਸਾਹਿਬ ਕਹਿੰਦੇ ਸੀ ਵੀ ਪਿਛਲੇ ਲੀਡਰਾਂ ਨੇ ਉੱਥੇ ਸੀਵਰੇਜ ਦੇ ਵਿੱਚ ਇੱਕ ਕੰਧ ਕੱਢਤੀ, ਜਿਹੜੀ ਕਿ ਇਹਨਾਂ ਨੇ 2 ਮਹੀਨੇ ਪੱਟੀ ਰੱਖੀ। ਉਹ ਕਹਿੰਦੇ ਜੀ ਇਹ ਅਸੀਂ ਕੰਧ ਤੋੜਤੀ। ਜੇ ਉਹਨਾਂ ਨੇ ਉਹ ਕੰਧ ਕੱਢੀ ਹੋਈ ਸੀ, ਇਹਨਾਂ ਨੇ ਤੋੜਤੀ, ਫਿਰ ਇਹ ਪਾਣੀ ਕਿਉਂ ਬਾਹਰ ਆ ਰਿਹਾ? ਅਸੀਂ ਇਹ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਵੀ ਇਹ ਕੰਮ ਸਹੀ ਤਰੀਕੇ ਨਾਲ ਕਰਾਓ, ਆਪਦੇ ਚਹੇਤਿਆਂ ਨੂੰ ਜਿਹੜੀ ਹੈਗੀ ਇਹ ਖੀਰ ਨਾ ਖਵਾਓ। ਤਾਂ ਐਮਐਲਏ ਸਾਹਿਬ ਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਤੁਹਾਡੀ ਕੁੰਡਲੀ ਦੇ ਵਿੱਚ ਦੋ ਗ੍ਰਹਿ ਬੈਠ ਗਏ, ਰਾਹੂ ਤੇ ਕੇਤੂ। ਉਹ ਤੁਸੀਂ ਸਾਰੇ ਹਲਕੇ ਨੂੰ ਪੁੱਛ ਸਕਦੇ ਹੋ ਵੀ ਰਾਹੂ ਕੇਤੂ ਕੌਣ ਹੈ, ਠੀਕ ਹੈ ਨਾ ਗੱਲ? ਤਾਂ ਐਮਐਲਏ ਸਾਹਿਬ, ਇਹ ਉਹ ਰਾਹੂ ਕੇਤੂ ਹੈ ਜਿਹੜਾ ਉਹਦਾ ਇਹ ਜਾਲ ਹੈ ਰਾਹੂ ਕੇਤੂ ਦਾ ਵਿਛਾਇਆ ਹੋਇਆ। ਇਹ ਸਾਡੇ ਰਾਮਪੁਰੇ ਸ਼ਹਿਰ ਦੇ ਲੋਕ ਆ ਜਿਹੜੇ, ਉਹ ਇਹਦਾ ਇਲਾਜ ਇਹਨਾਂ ਚੋਣਾਂ 'ਚ ਹੀ ਕਰ ਦੇਣਗੇ। ਧੰਨਵਾਦ ਜੀ।